ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਨੰਨ ਭਗਤ ਭਾਈ ਸਾਹਿਬ ਭਾਈ ਨੰਦ ਲਾਲ ਉਹਨਾਂ ਨੇ ਦੋ ਸਵਾਲ ਬੜੇ ਕੀਮਤੀ ਕੀਤੇ ਨੇ ਪਰ ਉਹਨੂੰ ਸਮਝੇ ਬਿਨਾ ਕੀ ਕੀਰਤਨ ਕੀਤਾ ਤੇ ਕੀ ਸੁਣਿਆ ਕੀ ਕਥਾ ਕੀਤੀ ਤੇ ਕੀ ਸੁਣੀ ਲੋਗਨ ਆਰਾਮ ਖਿਲਾਉਣਾ ਜਾਣਾ ਕਰਮ ਕਾਂਡ ਚੱਲਦਾ ਹੈ ਚਾਹੀਦਾ ਕਰਮ ਕਾਂਡ ਵੀ ਚਾਹੀਦਾ ਅਗਰ ਛੋਟੀ ਉਮਰ ਵਿੱਚ ਮਨੁੱਖ ਡੋਣਿਆਂ ਨਾਲ ਖੇਡਦਾ ਕਰਮ ਕਾਰਨ ਨੂੰ ਕਬੀਰ ਇੰਜ ਬਿਆਨ ਕਰਦੇ ਨੇ ਫਲ ਕਾਰਨ ਫੂਲੀ ਬਨ ਰਾਏ ਫਲ ਪਾਕਾ ਤਬ ਫੁੱਲ ਵਿਲਾਏ ਜਿਵੇਂ ਜਿਵੇਂ ਫੁੱਲ ਦੇ ਚੋਂ ਫਲ ਨਿਕਲਦਾ ਫੁੱਲ ਝੜਦਾ ਗਿਆਨੇ ਕਾਰਨ ਕਰਮ ਅਵਿਆਸ ਗਿਆਨ ਬਿਆ ਤਬ ਕਰਮੇ ਨਾਸ ਜਦ ਬ੍ਰਹਮ ਗਿਆਨ ਪੈਦਾ ਹੋ ਜਾਂਦਾ ਹੈ ਕਰਮ ਕੰਡ ਸਾਰਾ ਖਤਮ ਹੋ ਜਾਂਦਾ ਹੈ ਅਗਰ ਕਰਮ ਕਾਣ ساری ਜ਼ਿੰਦਗੀ ਪਿੱਛਾ ਕਰ ਰਿਹਾ ਹੈ ਛੁੱਟਦਾ ਹੀ ਨਹੀਂ ਤੋ ਗਿਆਨ ਦਾ ਫਲ ਅਜਨੇ ਨਿਕਲੇ ਸਾਰੀ ਜ਼ਿੰਦਗੀ ਦਵਾਈ ਖਾਣੀ ਪੈ ਰਹੀ ਹੈ ਅਟਦੀ ਨਹੀਂ ਦਵਾਈ ਉਸ ਦੀ ਤੋ ਜੇ ਰੋਗ ਨਹੀਂ ਗਿਆ ਰੋਗ ਨਹੀਂ ਗਿਆ ਰੋਗ ਦੇ ਜਾਣਿਆ ਦਵਾਈ ਨੂੰ ਜਾਣਾ ਹੀ ਪਏਗਾ ਰੋਗ ਦੇ ਮਿਟਦਿਆਂ ਦਵਾਈ ਨੂੰ ਪਰੇ ਛੁੱਟਣਾ ਹੀ ਪਏਗਾ ਬ੍ਰह्म ਗਿਆਨ ਦੇ ਉਦੇ ਹੁੰਦਿਆਂ ਕਰਮ ਕਾਂਡ ਇੱਕ ਪਾਸੇ ਹੋ ਜਾਂਦਾ ਹੈ ਪਰ ਧਾਰਮਿਕ ਜਗਤ ਵਿੱਚ ਵਿਅਰਥ ਦਾ ਕਰਮ ਕਾਂਡ ਹੈ ਚਾਹੇ ਮੁਸਲਿਮ ਜਗਤ ਹੈ ਸ਼ਰਾਈ ਸ਼ਰਾਈ ਚਾਹੇ ਹਿੰਦੂ ਜਗਤ ਦੇ ਕਰਮ ਕਾਂਡੀ ਕਰਮ ਕਾਂਡ ਹੈ ਤੇ ਚਾਹੇ ਸਿੱਖ ਜਗਤ ਨੂੰ ਮੈਂ ਦੇਖਦਾ ਫੋਕਾ ਕਰਮ ਕਾਂਡੀ ਕਰਮ ਕਾਂਡ ਹੈ ਮੈਂ ਤੇ ਕੁਝ ਵੀ ਨਹੀਂ ਬੋਲਦਾ ਇਸ ਤੋਂ ਇਲਾਵਾ ਕੁਝ ਵੀ ਨਹੀਂ ਕਰਮ ਕਾਂਡ ਸਾਲ 6 ਮਹੀਨੇ ਤਾਂ ਤੇ ਠੀਕ ਜਾਰੀ ساری ਜ਼ਿੰਦਗੀ ਪਿੱਛਾ ਨਹੀਂ ਛੱਡਦਾ ਇਹ ਕਰਮ ਕਾਂਡ ਇੰਜ ਹੈ ਜਿਵੇਂ ਪਹਿਲੀ ਕਲਾਸ ਦੇ ਵਿੱਚ ਬੱਚੇ ਨੂੰ ਪਾਇਆ ਉਹਨੂੰ ਅਜੇ ਅੱਖਰਾਂ ਦਾ ਬੋਧ ਨਹੀਂ ਹੈ ਤੋ ਇਸ ਨੂੰ ਅੱਖਰਾਂ ਦਾ ਬੋਧ ਹੋ ਸਕੇ ਤਸਵੀਰਾਂ ਰਾਹੀਂ ਸਮਝਾਇਆ ਜਾਂਦਾ ਹੈ ਕ ਕਲਮ ਚ ਚਾਕੂ ਛ ਛਛਤਰੀ ਐੜਾ ਅੰਬ ਅੰਬ ਦੀ ਤਸਵੀਰ ਬਣਾਈਏ ਤਾਂ ਕਿ ਇਹਨੂੰ ਪਤਾ ਚੱਲੇ ਅੱਖਰ ਐੜਾ ਹੈ ਗੱਗਾ ਗਣੇਸ਼ ਪਰ ਸਾਡਾ ਦੇਸ਼ ਜਿਹੜਾ ਹੈ ਹੁਣ ਧਰਮ ਨਿਰਪੈਖਸ਼ ਹੈ ਪਹਿਲੇ ਤੇ ਗੱਗਾ ਗਣੇਸ਼ ਮਿਲਦਾ ਸੀ ਹੁਣ ਅੱਜ ਕੱਲ ਗੱਗਾ ਗਦਾ ਮਿਲਦਾ ਹੈ ਹਟਾ ਦਿੱਤਾ ਹੈ ਗਣੇਸ਼ ਧਰਮ ਨਿਰਪੇਖ ਦਾ ਮਤਲਬ ਹੈ ਦੇਵੀ ਦੇਵਤਾਵਾਂ ਨੂੰ ਮਹਾਪੁਰਸ਼ਾਂ ਨੂੰ ਗੁਰੂ ਪੀਰ ਪੈਗੰਬਰਾਂ ਨੂੰ ਇਸ ਦੇਸ਼ ਚੋਂ ਕੱਢੋ ਇੱਕ ਪਾਸੇ ਛੱਡੋ ਹਾਲਾਂਕਿ ਇਹ ਹੀ ਦੇਸ਼ ਪੂਰਨ ਤੌਰ ਤੇ ਧਾਰਮਿਕ ਹੋਣ ਦਾ ਦਾਵਾ ਕਰ ਸਕਦਾ ਹੈ ਔਰ ਇਸੇ ਹੀ ਦੇਸ਼ ਨੇ ਬ੍ਰਹਮਗਣੀ ਪੈਦਾ ਕੀਤੇ ਨੇ ਅਵਤਾਰ ਪੈਦਾ ਕੀਤੇ ਨੇ ਸੰਤ ਪੈਦਾ ਕੀਤੇ ਨੇ ਦਿਵੇ ਜੋਤੀਆਂ ਦੇਵਤੇ ਪੈਦਾ ਕੀਤੇ ਪਰ ਕੀ ਕੀਤਾ ਜਾਏ ਕੁਛ ਹਰ ਸੇ ਤੋਂ ਮੂਰਖਾਂ ਦੇ ਹੱਥ ਦੇ ਚੇਸ਼ ਆਇਆ ਹੋਇਆ ਹੈ ਬਿਲਕੁਲ ਮੋੜਾਂ ਦੇ ਹੱਥੇ 'ਚ ਕਹਿਣ ਦੇ 'ਚ ਮੈਨੂੰ ਕੋਈ ਸੰਕੋਚ ਨਹੀਂ ਠੀਕ ਹੈ ਕਿਸੇ ਵਕਤ ਛੋਟੇ ਛੋਟੇ ਇਲਾਕੇ ਦੇ ਰਾਜੇ ਸਨ ਸ਼੍ਰੀ ਰਾਮ, ਸ਼੍ਰੀ ਕ੍ਰਿਸ਼ਨ, ਜਨਕ, ਮਹਾਰਾਜਾ ਰਣਜੀਤ ਸਿੰਘ ਧਾਰਮਕ ਸਨ ਦੇਸ਼ ਦੀ ਫਿਜ਼ਾ ਧਾਰਮਕ ਬਣੀ ਹੋਈ ਸੀ ਕਿਧਰੇ ਹਰੀ ਚੰਦਰ ਸੀ ਕਿਧਰੇ ਜਨਕ ਸੀ ਰਾਮ ਵੀ ਰਾਜਾ ਸਨ ਅਯੁੱਧ ਦੇ ਸ਼੍ਰੀ ਕ੍ਰਿਸ਼ਨ ਵੀ ਰਾਜਾ ਸਨ ਦਵਾਰਕਾ ਦੇ ਮਹਾਰਾਜਾ ਰਣਜੀਤ ਸਿੰਘ ਵੀ ਰਾਜਾ ਸਨ ਪੰਜਾਬ ਦੇ ਉਹ ਗੁਰਮੁਖ ਪਹਿਲੇ ਸਨ ਗੁਰਸਿੱਖ ਪਹਿਲੇ ਸਨ ਰਾਜਾ ਬਾਦ ਦੇ ਸਨ ਕੋਈ ਵੀ ਚੀਜ਼ ਕੀਮਤੀ ਘਰ ਦੇ ਚ ਆਏ ਮਹਾਰਾਜਾ ਸਾਹਿਬ ਨੂੰ ਰਣਜੀਤ ਸਿੰਘ ਨੂੰ ਗੁਰੂ ਚੇਤੇ ਆ ਜਾਂਦਾ ਹੈ ਕਹਿੰਦੇ ਨੇ ਨਿਜ਼ਾਮ ਹైదరాబాద్ ਕੁਝ ਮੁਸ਼ਕਿਲ ਦੇ ਚ ਪਿਆ ਉਹਨੇ ਮਹਾਰਾਜਾ ਰਣਜੀਤ ਸਿੰਘ ਤੋਂ ਮਦਦ ਮੰਗੀ ਫੌਜ ਦੀ ਆਖਿਆ ਘਟ ਤੋਂ ਘਟ 1000 ਖਾਲਸਾ ਮੈਨੂੰ ਚਾਹੀਦਾ ਹੈ ਮੇਰੀ ਰਿਆਸਤ ਵਿੱਚ ਬਗਾਵਤ ਹੈ ਮੈਂ ਤੋਂ ਕਾਬੂ ਨਹੀਂ ਹੋ ਰਹੀ ਮਹਾਰਾਜਾ ਸਾਹਿਬ ਨੇ ਉਸ ਜ਼ਮਾਨੇ 'ਚ 1000 ਖਾਲਸੇ ਲਾਹੌਰ ਤੋਂ ਭੇਜੇ ਜਿਨ੍ਹਾਂ ਨੂੰ ਅੱਜ ਅਸੀਂ ਦੱਖਣੀ ਸਿੰਘ ਕਹਿੰਦੇ ਹਾਂ ਮਹਾਰਾਸ਼ਟਰ ਦੇ ਜੋ ਰਹਿੰਦੇ ਨੇ ਤਮਿਲਨਾਡ ਦੇ ਜੋ ਰਹਿੰਦੇ ਨੇ ਆਂਧਰਾ ਦੇ ਜੋ ਰਹਿੰਦੇ ਨੇ ਇਹ ਕੋਈ ਨਹੀਂ ਜੋ ਮਹਾਰਾਜਾ ਸਾਹਿਬ ਨੇ ਭੇਜੇ ਸਨ ਅੱਜ ਉਹਨਾਂ ਦੀ ਬਹੁਤ ਵੱਡੀ ਤਾਦਾਦ ਹੈ ਪਰ ਉੱਥੇ ਹੀ ਉਹਨਾਂ ਨੇ ਸ਼ਾਦੀਆਂ ਦੇ سلسلے ਚਲਾਏ ਤੋਂ ਮਿਕਸ ਜਾਂ ਫੈਮਿਲੀ ਹੋ ਗਈ ਹੈ ਉਹਨਾਂ ਦੀ ਰੰਗ ਰੂਪ ਵੀ ਉਹਨਾਂ ਦਾ ਆਂਧਰਾ ਤਾਮਲ ਜਾਂ ਮਹਾਰਾਸ਼ਟਰ ਜੈਸਾ ਹੋ ਗਿਆ ਲੇਕਿਨ ਸਿੱਖੀ ਦਾ ਜਜ਼ਬਾ ਬੜਾ ਪਰਬਲ ਹੈ ਦਕਨੀ ਸਿੰਘਾਂ ਦੇ ਵਿੱਚ ਇੰਜ ਕਹਿ ਲੋ ਸਿੱਖੀ ਦੀ ਸਹੀ ਤਸਵੀਰ ਉਹਨਾਂ ਕੋਲ ਮੌਜੂਦ ਹੈ ਸਿੱਖੀ ਪਿਆਰ ਵੀ ਮੌਜੂਦ ਹੈ ਸਿੱਖੀ ਜਜ਼ਬਾ ਵੀ ਮੌਜੂਦ ਹੈ ਜਦ ਨਿਜ਼ਾਮ ਹైదరాబాద్ ਉਸਨੇ ਦੇਖਿਆ ਇਹਨਾਂ 1000 ਖਾਲਸਿਆਂ ਨੇ ਅਮਨ ਬਹਾਲ ਕਰ ਦਿੱਤਾ ਹੈ। ਔਰ ਖੁਸ਼ੀ ਵਜਾਉਂ। ਮਹਾਰਾਜਾ ਰਣਜੀਤ ਸਿੰਘ ਦੇ ਜਨਮ ਦਿਨ ਤੇ ਨਿਜ਼ਾਮ ਹైదరాబాద్ ਨੇ ਬੜੀ ਖੂਬਸੂਰਤ ਚਾਨਣੀ ਭੇਜੀ। ਚੰਦਵਾ ਭੇਜਿਆ। ਜਿਸ ਦਿਨ ਲਾਹੌਰ ਦੇ ਚ ਇਹ ਤਕਰੀਬ ਮਨਾਈ ਜਾ ਰਹੀ ਸੀ ਮਹਾਰਾਜਾ ਸਾਹਿਬ ਦੀ ਚਾਨਣੀ ਬਣ ਦਿੱਤੀ ਗਈ ਸੀ ਸਿੰਘਾਸਣ ਤੇ ਮਹਾਰਾਜਾ ਸਭਾ ਦੇ ਚਾਏ ਨਿਗਾਹ ਚਲੀ ਗਈ ਚੰਦੋਏ ਤੇ ਚਾਨਣੀ ਤੇ ਬੜੀ ਖੂਬਸੂਰਤ ਹੀਰੇ ਜੜਤ ਮੋਤੀ ਜੜਤ ਨੀਲਮ ਦੇ ਛੋਟੇ ਛੋਟੇ ਟੁਕੜੇ ਜੜੇ ਹੋਏ ਜ਼ਰੀ ਦਾ ਕੰਮ ਦਾਸ ਨੇ ਕਈ ਵਾਰ ਇਸ ਚਾਨਣੀ ਦੇ ਦਰਸ਼ਨ ਕੀਤੇ ਨੇ ਤੋਸ਼ੇਖਾਨੇ ਚ ਚੁਕੇ ਦਾਸ ਇੱਕ ਮਹੀਨਾ ਹਰ ਸਾਲ ਹਾਜ਼ਰੀ ਦਰਬਾਰ ਸਾਹਿਬ ਵਰਦਾ ਹੈ ਗੁਰੂ ਰਾਮਦਾਸ ਜੀ ਮਹਾਰਾਜ ਦੇ ਜਨਮ ਪਰਵ ਤੋਂ ਲੈ ਕੇ ਦੀਵਾਲੀ ਤੱਕ ਕਿਸੇ ਵਕਤ ਸਿੰਘ ਸਾਹਿਬ ਗੈਣੀ ਚੇਦ ਸਿੰਘ ਸਾਹਿਬ ਦਾ ਹੈਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਉਹਨਾਂ ਨੇ ਦਰਬਾਰ ਸਾਹਿਬ ਵਿੱਚ ਮੇਰੇ ਕੋਲ ਪ੍ਰਣ ਲੈ ਲਿਆ ਇਹ ਮਹੀਨਾ ਤੁਸੀਂ ਕਿਦਰੇ ਵੀ ਨਹੀਂ ਜਾਣਾ ਚਾਹੇ ਕੁਝ ਵੀ ਹੋਵੇ ਜਾਂ ਕਿਦਰੇ ਵੀ ਹੋਵੋ ਤੁਹਾਡੀ ਸਿਹਤ ਠੀਕ ਹੋਵੇ ਤੁਹਾਡਾ ਸਰੀਰ ਹੈ ਉਹ ਤੁਸੀਂ ਗੁਰੂ ਰਾਮਦਾਸ ਦੇ ਦਰ ਤੇ ਹਾਜ਼ਰੀ ਭਰਨੀ ਹੈ ਤਾਂ ਮੈਂ ਹਾਜ਼ਰੀ ਭਰ ਰਿਹਾ ਸ਼ੌਕ ਨਾਲ ਮੈਂ ਉਸ ਚਾਨਣੀ ਦੇ ਬਾਕੀ ਸਾਜ਼ੋ-ਸਮਾਨ ਦੇ ਸਾਲ ਦੇ ਸਾਲ ਮੈਂ ਦਰਸ਼ਨ ਕਰਦਾ ਸੀ ਕੁਛ ਇਹ ਚਾ ਤੋਸ਼ਾਖਾਨਾ ਖੁਲਵਾ ਕੇ ਬਦਕਿਸਮਤੀ ਇਹ ਸਨ 84 ਦੇ ਚੋ ਜਲ ਕੇ ਖਾਕ ਹੋ ਗਈ ਨਹੀਂ ਰਹੀ ਇਹ ਚਾਨਣੀ ਜਿਸ ਵਕਤ ਸਿੰਘਾਸਣ ਦੇ ਉੱਪਰ ਬਣੀ ਗਈ ਮਹਾਰਾਜਾ ਸਭ ਦੇਖਦੇ ਨੇ ਦੇਖਦੇ ਹੀ ਰਹ ਗਏ ਉਸ ਦਿਨ ਐਲਕਾਰਾਂ ਦਾ ਕਿ ਚਾਨਣੀ ਕਿ ਚੰਦੋਆ ਇਹ ਕਦੋਂ ਬਣਾਇਆ ਹੈ ਐਲਕਾਰ ਕਹਿੰਦੇ ਨੇ ਮਹਾਰਾਜਾ ਸਭ ਬਣਾਇਆ ਨਹੀਂ ਐਸੀ ਇਹ ਤੇ ਨizam ਹైదరాబాద్ ਨੇ ਆਪ ਨੂੰ ਭੇਟ ਵੇਜੀ ਹੈ ਤੇ ਸਭ ਤੋਂ ਕੀਮਤੀ ਤੇ ਖੂਬਸੂਰਤ ਜਾਣ ਕੇ ਸੀ ਬਣ ਦਿੱਤੀ ਖੜੇ ਨੇ ਥੋੜਾ ਜਿਆ ਸੋਚੀ ਪਏ ਗਏ ਤੇ ਫਿਰ ਕਹਿਣ ਲੱਗੇ ਉਤਾਰੋ ਇਹ ਸੁਣੋ ਉਤਾਰੋ ਜਿਨ੍ਹਾਂ ਐਲਕਾਰਾਂ ਨੇ ਚਾਨਣੀ ਬਣਵਾਈ ਸੀ ਉਹਨਾਂ ਨੂੰ ਤੇ ਕੰਬੜੇ ਛੜ ਗਏ ਜਿਵੇਂ ਕੋਈ ਗਲਤੀ ਹੋ ਗਈ। ਜਿਵੇਂ ਬੁੱਲ ਹੋ ਗਏ। ਇੱਕ ਨੇ ਹਿੰਮਤ ਕਰਕੇ ਪੁੱਛ ਲਿਆ ਮਹਾਰਾਜਾ ਸਾਹਿਬ। ਕਿ ਇਹ ਚਾਨਣੀ ਤੁਹਾਡੀ ਸ਼ਾਨ ਦੇ ਛਾਇਆ ਨਹੀਂ ਹੈ? ਅਸੀਂ ਤੇ ਖੂਬਸੂਰਤ ਤੇ ਕੀਮਤੀ ਜਾਣ ਕੇ ਬੰਨ੍ਹ ਦਿੱਤੀ ਸੀ। ਆਪ ਦਾ ਹੁਕਮ ਉਤਾਰਨ ਦਾ ਉਤਾਰਦੇ ਹਾਂ। ਕਿਆ ਵਾਕਈ ਇਹ ਆਪਦੀ ਸ਼ਾਨ ਦੇ ਛਾਇਆ ਨਹੀਂ ਹੈ ਪਤਾ ਹੈ ਮਹਾਰਾਜਾ ਸਭ ਕੀ ਕਹਿੰਦੇ ਨੇ ਇਹ ਇਤਨੀ ਸੁੰਦਰ ਹੈ ਇਹ ਇਤਨੀ ਖੂਬਸੂਰਤ ਹੈ ਕਿ ਇਤਨੀ ਮਨਮੋਹਕ ਹੈ ਇਹ ਦਰਬਾਰ ਸਾਹਿਬ ਦੇ ਸਿਰ ਤੇ ਝੁਲਨੀ ਚਾਹੀਦੀ ਹੈ ਇਹ ਗੁਰੂ ਰਾਮਦਾਸ ਜੀ ਦੇ ਸਿਰ ਦਾ ਚੰਦੋਆ ਬਣਨਾ ਚਾਹੀਦਾ ਹੈ ਮੇਰੇ ਸਿਰ ਦਾ ਨਹੀਂ ਉਸ ਵਕਤ ਬਜਵਾ ਦਿੱਤੀ ਉਤਾਰ ਕੇ ਘਰ ਦੇ ਵਿੱਚ ਤਾਕਤ ਵਧਦੀ ਜਾ ਰਹੀ ਹੈ ਸਾਜ਼ੋ ਸਮਾਨ ਵਧਦਾ ਜਾ ਰਿਹਾ ਹੈ ਪਦਾਰਥ ਵਧੇ ਜਾ ਰਹੇ ਨੇ ਮਹਾਰਾਜਾ ਸਾਬ ਦੇ ਹਿਰਦੇ ਦੇ ਵਿੱਚ ਪ੍ਰਮਾਤਮਾ ਦਾ ਪ੍ਰੇਮ ਵਧਦਾ ਜਾ ਰਿਹਾ ਹੈ ਰਾਜ ਸਤਾ ਵਧਦੀ ਜਾ ਰਹੀ ਹੈ ਗੁਰੂ ਭਗਤੀ ਵੀ ਵਧਦੀ ਜਾ ਰਹੀ ਹੈ ਆਮ ਕੀ ਹੁੰਦਾ ਹੈ ਘਰ ਦੇ ਵਿੱਚ ਪਦਾਰਥ ਆਣੇ ਸ਼ੁਰੂ ਹੋਏ ਤੇ ਘਰ ਦੇ ਚੋਂ ਰਹਿਤ ਵੈਤ ਨਿਕਲਣੇ ਸ਼ੁਰੂ ਹੋ ਗਏ ਧਨ ਚੋਖਾ ਆਣਾ ਸ਼ੁਰੂ ਹੋ ਗਿਆ ਹਿਰਦੇ ਚ ਧਰਮ ਨਿਕਲਣਾ ਸ਼ੁਰੂ ਹੋ ਗਿਆ ਘਰ ਪਦਾਰਥਾਂ ਨਾਲ ਭਰ ਗਿਆ ਹਿਰਦਾ ਪ੍ਰਮਾਤਮਾ ਤੋਂ ਖਾਲੀ ਹੋ ਗਿਆ ਉਹਦੀ ਯਾਦ ਤੋਂ ਖਾਲੀ ਹੋ ਗਿਆ ਇਸ ਤਰ੍ਹਾਂ ਹੀ ਹੁੰਦਾ ਹੈ ਪਰ ਰਾਜ ਸਿੰਘ ਆਸਣ ਤੇ ਬੈਠ ਕੇ ਸ਼੍ਰੀ ਕ੍ਰਿਸ਼ਨ ਦੀ ਆਤਮਾ ਤੋਂ ਗੀਤਾ ਦਾ ਫਲਸਫਾ ਨਿਕਲਦਾ ਹੈ RAM ਦੇ ਰੋਮ ਰੋਮ ਦੇ ਚੋਂ ਮਰਿਆਦਾ ਨਿਕਲਦੀ ਹੈ ਮਹਾਰਾਜਾ ਰਣਜੀਤ ਸਿੰਘ ਦੇ ਰੋਮ ਰੋਮ ਦੇ ਚੋਂ ਭਗਤੀ ਨਿਕਲਦੀ ਹੈ ਹਰੀਸ਼ ਚੰਦਰ ਦੇ ਰੋਮ ਰੋਮ ਦੇ ਚੋਂ ਸਚਾਈ ਨਿਕਲਦੀ ਹੈ ਇਹ ਦੇਸ਼ ਧਾਰਮਿਕ ਰਾਜਿਆਂ ਦਾ ਦੇਸ਼ ਬਦਕਿਸਮਤ ਅਧਾਰਮਕ ਲੋਗਾਂ ਦੇ ਹੱਥੇ ਚ ਆ ਗਿਆ ਹੈ ਉਹ ਦੇਸ਼ ਵਿੱਚ ਇਹ ਜੋ ਪਸਤੀ ਖਾਸ ਕਰਕੇ اخلاਕੀ ਪਸਤੀ ਹਰ ਪੱਖ ਦੀ ਜਿਹੜੀ ਪਸਤੀਸੀਂ ਦੇਖਦੇ ਹਾਂ ਭਾਵੇਂ ਕੋਈ ਕੁਛ ਅਖੇ ਮੈਂ ਇਸ ਦਾ ਇੱਕੇ ਕਾਰਨ ਸਮਝਦਾ ਧਰਮ ਨਿਰਪੇਖ ਸਿਆਸਤ ਰਾਜਨੀਤੀ ਧਰਮ ਚਾਹੀਦਾ ਹੈ ਵਿਵਹਾਰ ਦੇ ਚਾਕੇ ਵਿਵਹਾਰ ਦੇ ਚ ਬੇਈਮਾਨੀ ਨਾ ਹੋਵੇ ਧਰਮ ਚਾਹੀਦਾ ਹੈ ਪਰਿਵਾਰ ਦੇ ਚਾਕੇ ਪਰਿਵਾਰ ਦੇ ਚ ਕਲਕਰੇਸ਼ ਨਾ ਹੋਵੇ ਤੇ ਰਿਸ਼ਤਿਆਂ ਦੇ ਚ ਦਰਾਣਾ ਨਾ ਪੈਣ ਧਰਮ ਚਾਹੀਦਾ ਹੈ ਰਾਜਨੀਤੀ ਦੇ ਚਾਕੇ ਰਾਜਨੀਤੀ ਦੇ ਚ ਖੁਆ ਖਾਈ ਨਾ ਹੋਵੇ ਜਗ ਜੋ ਹੈ ਤਸ਼ੱਦਦ ਤੇ ਜ਼ੁਲਮ ਨਾ ਹੋਵੇ ਔਰ ਖੁਆ ਖਾਈ ਨਾ ਹੋਵੇ ਹੁਣ ਤੇ ਕੀ ਹੈ ਜੋ ਇੱਕ ਬੰਦੇ ਦੀ ਜੇਬ ਕਟ ਲਵੇ ਉਹ ਚੋਰ ਹੈ ਜੇਬ ਕਤਰ ਹੈ ਤੇ ਜਿਹੜਾ ਸਾਰੇ ਮੁਲਕ ਦੀ ਜੇਬ ਕੱਟ ਲਵੇ ਮਨਿਸਟਰ ਹੈ ਛੇ ਮਨਿਸਟਰ ਹੈ ਜੋ ਕਿਸੇ ਇੱਕ ਬੰਦੇ ਦੀ ਮੂੰਹ ਦੀ ਬੁਰਕੀ ਖੋ ਲਵੇ ਅਸੀਂ ਉਸ ਨੂੰ ਡਕੈਤ ਕਹਿੰਦੇ ਆ ਚੋਰ ਕਹਿੰਦੇ ਆ ਪਰ ਜੋ ਬੰਦਿਆਂ ਦੇ ਨਾਲ ਨਾਲ ਗਵਾਂ ਦਾ ਚਾਰਾ ਵੀ ਸਾਰਾ ਹਜ਼ਮ ਕਰ ਜਾਓ ਮਨਿਸਟਰ ਹੁੰਦੇ ਨੇ ਉਹ ਤਾਕਤਵਰ ਨੇ ਹਾਲਾਤ ਇਹ ਨੇ ਇਕ ਹਕੀਕਤ ਹੈ ਇੱਕ ਸਚਾਈ ਹੈ ਖੈਰ ਮੁਖਤਸਰ ਜੋ ਹੈ ਮੈਂਸ ਕਰਾਂ ਦੇਸ਼ ਧਾਰਮਕ ਸੀ ਸਾਰੇ ॠषि मुनि ਸੰਤ ਮਹਾਂਪੁਰਸ਼ ਇਸ ਦੇਸ਼ ਦੇਚ ਪੈਦਾ ਹੋਏ ਇਸ ਦੇਸ਼ ਦੀ ਐਸੀ ਹਵਾ ਐਸੀ ਫਿਜ਼ਾ ਐਸੀ ਵਾਈਬ੍ਰੇਸ਼ਨ ਮੈਂ ਦੇਖਦਾ ਬਾਹਰ ਦੇ ਦੇਸ਼ਾਂ ਦੀ ਵੀ ਆਪਣੀ ਇੱਕ ਵਾਈਬ੍ਰੇਸ਼ਨ ਹੈ ਉੱਥੇ ਸੈਂਟਿਸਟ ਪੈਦਾ ਹੁੰਦੇ ਨੇ ਵਿਗਿਆਨਕ ਪੈਦਾ ਹੁੰਦੇ ਨੇ ਦਾਰਸ਼ਨਿਕ ਪੈਦਾ ਹੁੰਦੇ ਨੇ ਮਨੋਵਿਗਿਆਨਕ ਪੈਦਾ ਹੁੰਦੇ ਨੇ ਸੰਤ ਨੇ ਸੰਤ ਇਸ ਦੇਸ਼ ਨੇ ਪੈਦਾ ਕੀਤੇ ਇਸ ਦੇਸ਼ ਦੀ ਫਿਜ਼ਾ ਇਸ ਦੇਸ਼ ਦੇ ਹਾਲਾਤ ਇਸ ਦੇਸ਼ ਦਾ ਵਾਤਾਵਰਣ ਖੈਰ ਮੁਖਤਸਰ ਮੈਂ ਅਰਜ਼ ਕਰਾਂ ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ ਗਮ ਚੇ ਬਾਸ਼ਦ ਚੀਸ ਤੇ ਸ਼ਾਦੀ ਗਮ ਕੀ ਹੈ ਗਮ ਕਿਸ ਨੂੰ ਆਖੋਗੇ ਗਮ ਪਰ ਸ਼ਾਦੀ ਕੀ ਹੈ ਖੁਸ਼ੀ ਕੀ ਹੈ ਸ਼ਾਦੀ ਦੇ ਅਰਥ ਆਨੰਦ ਕਾਰਜ ਵਿਵਾਹ ਨਹੀਂ ਹੈ یہ گل وقری سڈے دیش, دیش شادی کے دی ارتھ ووہ کر دے لفظ فارسی زبان دا ہے ایرانی بھاشا کا لفظ ہے این دل شاد است دل بڑا خوش ہے شاد دا مطلب خوش شادی دا مطلب خوشی اخان ہے شادی است اس خوشی ہے آنند کارج لئے انہوں کو اسلامی شبد ہے نکاح اس نکاح ہو رہے ہیں ਨਿਕਾਹ ਤੋਂ ਮੁਰਾਦ ਲੈਂਦੇ ਨੇ ਵਿਆਹ ਹੋ ਰਿਹਾ ਹੈ ਆਨੰਦ ਕਾਰਜ ਹੋ ਰਿਹਾ ਹੈ ਸ਼ਾਦੀ ਲਫ਼ਜ਼ ਨੂੰ ਖੁਸ਼ੀ ਲਈ ਵਰਤਦੇ ਨੇ ਪਰ ਸਾਡੇ ਦੇਸ਼ ਦੇ ਵਿੱਚ ਇਸ ਦੇ ਅਰਥ ਦੀਵਾਲ ਬਣ ਗਏ ਨਿਕਾਹ ਬਣ ਗਏ ਆਨੰਦ ਕਾਰਜ ਬਣ ਗਏ ਭਾਈ ਸਾਹਿਬ ਭਾਈ ਨੰਦ ਲਾਲ ਸ਼ਾਦੀ ਲਫ਼ਜ਼ ਨੂੰ ਖੁਸ਼ੀ ਦੇ ਰੂਪ ਵਿੱਚ ਲੈਂਦੇ ਨੇ ਗਮ چه ਬਾਸ਼ਦ ਗਮ ਕੀ ਹੈ ਜੀਸ ਤੋ ਸ਼ਾਦੀ ਖੁਸ਼ੀ ਕੀ ਹੈ ਕਿ ਸਿ ਪੁੱਛ ਸਕਦੇ ਆ ਭਾਈ ਨੰਦ ਲਾਲ ਕੁਲਸਨੋ ਇਤਨਾ ਵੀ ਗਿਆਨ ਨਹੀਂ ਖੁਸ਼ੀ ਕੀ ਤੇ ਗਮ ਕੀ ਇਹ ਕਹਨੇ ਜਾਨੋ ਨਹੀਂ ਪਤਾ ਨਾ ਖੁਸ਼ੀ ਦੇ ਕਾਰਨਾ ਦਾ ਪਤਾ ਹੈ ਨਾ ਗਮ ਦੇ ਕਾਰਨਾ ਦਾ ਪਤਾ ਨਾ ਦੁੱਖਾਂ ਦੇ ਬੀਜ ਦਾ ਪਤਾ ਹੈ ਨਾ ਸੁੱਖਾਂ ਦੇ ਮੂਲ ਦਾ ਪਤਾ ਹੈ ਨਹੀਂ ਪਤਾ ਮਨੁੱਖ ਨੂੰ ਇਹ ਹਕੀਕਤ ਹੈ ਇਸੇ ਵਾਸਤੇ ਸੁਖ ਕੇ ਹੇਤ ਬਹੁਤ ਦੁਖ ਪਾਵਤ ਸੇਵ ਕਰਤ ਜਨ ਜਨ ਕੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਸਾਰੇ ਉਦਮ ਵਸੀਲੇ ਤੇ ਬੰਦਾ ਸੁਖ ਵਾਸਤੇ ਕਰਦਾ ਹੈ ਪੱਲੇ ਸਿਵਾਏ ਦੁੱਖ ਦੇ ਹੋਰ ਕੁਝ ਨਹੀਂ ਪੈਂਦਾ ਤੇ ਇਸ ਦਾ ਮਤਲਬ ਹੈ ਜਿਹੜਾ ਬੀਜ ਬੋ ਰਿਆ ਸੀ ਸੋਚਦਾ ਸੀ ਇਸ ਤੋਂ ਸੁਖ ਨਿਕਲੇਗਾ ਨਿਕਲਿਆ ਦੁੱਖ ਸੁਖ ਕੇ ਹੈ ਬਹੁਤ ਦੁੱਖ ਪਾਵਤ ਸੇਵ ਕਰਤ ਜਨ ਜਨ ਕੀ ਸੰਸਾਰ ਦੇ ਵਿੱਚ ਪਦਾਰਥਾਂ ਰਾਹੀਂ ਪਰਿਵਾਰ ਰਾਹੀਂ ਧਨ ਰਾਹੀਂ ਲੋੜਾਂ ਦੀ ਪੂਰਤੀ ਹੋ ਸਕਦੀ ਹੈ ਸੁਖ ਨਹੀਂ ਮਿਲੇਗਾ ਨਹੀਂ ਤੇ ਸਾਰੇ ਧਨਵਾਨ ਸੁਖੀ ਹੋਣੇ ਚਾਹੀਦੇ ਨੇ ਸਾਰੇ ਹੀ ਰੋ ਰਹੇ ਨੇ ਪੁੱਤਰ ਮਿਲ ਗਏ ਕਿ ਲੋੜਾਂ ਦੀ ਪੂਰਤੀ ਹੋ ਗਈ ਹੈ ਸੁੱਖ ਨਹੀਂ ਮਿਲੇਗਾ ਨਹੀਂ ਤੇ ਸਾਰੇ ਪੁੱਤਰਾਂ ਵਾਲੇ ਸੁਖੀ ਹੋਣੇ ਚਾਹੀਦੇ પતિ ਮਿਲ ਗਏ ਪਤਨੀ ਮਿਲ ਗਈ ਹੈ ਜੈਸ ਘਰਾਣਾ ਮਿਲ ਗਿਆ ਲੋੜਾਂ ਦੀ ਪੂਰਤੀ ਹੋਈ ਹੈ ਸੁੱਖ ਨਹੀਂ ਮਿਲਦਾ ਨਹੀਂ ਤੇ ਸਾਰੇ ਪਰਿਵਾਰਕ ਜੀਵਨ ਵਾਲੇ ਸੁਖੀ ਹੋਣੇ ਚਾਹੀਦੇ ਸਭ ਰੋਂਦੇ ਪਿੱਟਦੇ ਮਿਲਦੇ ਫਿਰ ਸੁਖੀ ਤਾਂ ਇੱਕ ਵੀ ਨਹੀਂ ਮਿਲਦਾ ਸੁਖ ਨਾਹੀਂ ਹਰ ਭਗਤ ਬਿਨਾ ਮਨੁਖ ਨੂੰ ਨਹੀਂ ਪਤਾ ਨਾ ਸੁਖਾਂ ਦੇ ਮੋਲ ਦਾ ਨਾ ਦੁਖਾਂ ਦੇ ਮੋਲ ਦਾ ਗਮ ਚੇ ਬਾਸ਼ਦ ਗਮ ਕੀ ਹੈ ਚੀਸ ਤੇ شادی ਖੁਸ਼ੀ ਕੀ ਹੈ ਭਾਈ ਸਾਹਿਬ ਖੁਦ ਜਵਾਬ ਦੇ ਦਿੰਦੇ ਨੇ ਲੱਗਦਾ ਇੰਜ ਹੈ ਉਹਨਾਂ ਨੂੰ ਵੀ ਪਤਾ ਸੀ ਆਮ ਬੰਦਿਆਂ ਦੇ ਕੋਲ ਸੁਖ ਦੁਖ ਦੇ ਜਿਹੜੇ ਬੀਜ ਨੇ ਗਲਤ ਨੇ ਸੋਚ ਬੋ ਜਿਹੜੀ ਗਏ ਗਲਤ ਨੇ غم چه باشد غفلت از یاد خدا پرماطمانو بھول جانا بس یہی دکھ ہے اور کوئی دکھ نہیں چیست شادی خوشی کی ہے یاد آنبا منتہا اونوں یاد کرنا ہی خوشی ہے اور کوئی خوشی نہیں اگر پرماطما دی یاد نہیں تو چنگے پروار دے ہوندے وی منوخ روندا رہے گا جیب بھری ہوئی ہے دھن نال پادرتھاں نال گھر بھریا ہے ਪੇਟ ਭਰਿਆ ਹੋਇਆ ਚੰਗੇ ਭੋਜਨ ਨਾਲ ਮਾਨ ਮਰਿਆਦਾ ਵੀ ਸਭ ਕੁਝ ਹੈ ਲੇਕਿਨ ਰੋਮ ਰੋਮ ਇਸ ਦਾ ਰੋਏਗਾ ਤੜਪੇਗਾ ਕਿਉਂਕਿ ਪਰਮਾਤਮਾ ਦੀ ਯਾਦ ਨਹੀਂ ਔਰ ਜਿਤਨਾ ਜਗਤ ਇਸ ਨੂੰ ਕਹੇਗਾ ਬਹੁਤ ਵੱਡਾ ਮਨੁੱਖ ਹੈ ਕਿਉਂਕਿ ਚੋਟੀ ਦਾ ਧਨવાન ਹੈ ਮਹਾਰਾਜ ਕਹਿੰਦੇ ਨੇ bade bade jo dise log tin ko vyape chinta ro bade rogi milenge bade dukhi milenge pareshan milenge ਬਿਜ਼ਾਰ ਮਿਲਣ ਗਏ ਗਮਛੇ ਬਾਸ਼ਦ ਗਮ ਕੀ ਹੈ ਪਰਮਾਤਮਾ ਨੂੰ ਭੁੱਲ ਜਾਣਾ ਔਰ ਖੁਸ਼ੀ ਕੀ ਹੈ ਚੀਸਤ ਸਾਦੀ ਯਾਦ ਆਵਾਂ ਮਨ ਤੇ ਹ ਉਸਲਾ ਇੰਤਿਹ ਪਰਮਾਤਮਾ ਨੂੰ ਯਾਦ ਕਰਨਾ ਬਸ ਇਹੀ ਖੁਸ਼ੀ ਹੈ ਉਹਨੂੰ ਭੁੱਲ ਜਾਣਾ ਬਸ ਇਹੀ ਦੁੱਖ ਹੈ ਔਰ ਇਹ ਕਿਤਨਾ ਕਵੱਡਾ ਦੁੱਖ ਹੈ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਦੱਸਦੇ ਨੇ ਪਰਮੇ ਸ਼ਰਤੇ ਭੁੱਲਿਆ ਵਿਆਪਨ ਸਭੇ ਰੋਗ ਮੈਂ ਫਿਰਦੋਰਾਮਾ ਅਸੀਂ ਪ੍ਰਮਾਤਮਾ ਨੂੰ ਗਵਾਇਆ ਨਹੀਂ ਗਵਾ ਨਹੀਂ ਸਕਦੇ ਬੁਲਾਇਆ ਹੈ ਬੁਲ ਸਕਦੇ ਜਿਹਨੂੰ ਭੁੱਲ ਗਿਆਂ ਰਿਸ਼ਤਾ ਟੁੱਟਦਾ ਹੈ ਜਿਸ ਦੀ ਯਾਦ ਆਵੇ ਰਿਸ਼ਤਾ ਜੁੜਦਾ ਹੈ ਕੀਰਤਨ ਇੱਕ ਵਾਹਨ ਹੈ ਕਥਾ ਇੱਕ ਵਾਹਨ ਹੈ ਪਾਠ ਪੂਜਾ ਇੱਕ ਵਾਹਨ ਹੈ ਇਹ ਸਾਰੇ ਧਾਰਮਿਕ ਮੰਦਰ ਬਹਾਨੇ ਨੇ ਵਿਕਤੀ ਸੇ ਬਹਾਨੇ ਨਾਲ ਉਸ ਦੀ ਯਾਦ ਚੱਲ ਪਵੇ ਤੁਦ ਚਿਤ ਆਏ ਮਹਾ ਆਨੰਦ ਤੇਰੀ ਯਾਦ ਮਹਾ ਆਨੰਦ ਹੈ ਜੇ ਸਵੇਰੇ ਸੌ ਮਰ ਜਾਏ ਜੀਔਰ ਜੋ ਭੁੱਲ ਜਾਏ ਉਹਦੀਆਂ ਸਾਰੀਆਂ ਹੀ ਖੁਸ਼ੀਆਂ ਮਰ ਜਾਂਦੀਆਂ ਉਸਦੇ ਸਾਰੇ ਖੇੜੇ ਮਰ ਜਾਂਦੇ ਉਸਦਾ ਸਾਰਾ ਹੀ ਸੁੱਖ ਮਰ ਜਾਂਦਾ ਤੇ ਸੁੱਖ ਮਰ ਗਏ ਖੇੜੇ ਮਰ ਗਏ ਖੁਸ਼ੀਆਂ ਮਰ ਗਈਆਂ ਤੇ ਰਿਆ ਕੀ ਫਿਰ ਮਨੁਕ ਕੋਲ ਮਨੁਕ ਤੇ ਇੱਕ ਜੀਮ ਦੀ ਜਾਗਦੀ লাশ ਹੋਵੇਗਾ ਔਰ ਕੀ ਹੈ ਕਈ ਮਨੁਕ ਉਸਾਖੀ ਮਾਫ਼ ਮੈਂ ਦੇਖਣਾ ਬਸ ਸਰੀਰ ਨੂੰ ਟੋਹ ਰਹਿਨੇ ਜਿਵੇਂ ਆਪਣੀ লাশ ਆਪ ਬਿਠਾਉਂਦੇ ਨੇ ਕੁਛ ਵੀ ਨਹੀਂ ਸੁਖ ਮਰ ਗਿਆ ਹੈ ਚੈਨ ਮਰ ਗਿਆ ਹੈ ਸਕੂਨ ਮਰ ਗਿਆ ਹੈ ਸ਼ਾਂਤੀ ਨਹੀਂ ਹੈ ਸੁਖ ਨਹੀਂ ਹੈ ਰਸ ਨਹੀਂ ਹੈ ਰਸਤੇ ਮਰ ਚੁਕੇ ਹੈ ਸੁਖ ਤੇ ਮਰ ਚੁਕੇ ਹੈ ਆਨੰਦ ਤੇ ਮਰ ਚੁਕੇ ਹੈ ਸਕੂਨ ਮਰ ਗਿਆ ਹੈ ਸ਼ਾਂਤੀ ਮਰ ਗਈ ਹੈ ਕੁਛ ਵੀ ਨਹੀਂ ਇਹ ਤੇ ਆਪਣੀ লাশ ਆਪ ਪਿਆ ਢੋਂਦਾ ਹੈ ਫਰਕ ਸਿਰਫ ਇਤਨਾ ਹੈ ਕਿਸੇ ਇੱਕ ਦਿਨ ਚਾਰ ਮਨੁੱਖ ਮਨੁੱਖ ਦੀ ਅਰਥੀ ਚੁੱਕ ਕੇ ਸਮਸ਼ਾਨ ਘਾੜ ਦੇ ਵਿੱਚ ਪੁਚਾ ਦੇਂਦੇ ਨੇ ਪਰ ਇਹ ਆਪਣੀ ਅਰਥੀ ਆਪ ਪਿਆ ਗਸੇਟਦਾ ਹੈ ਜਿਸ ਦਾ ਜੀਮਦਾ ਜਾਗਦਾ ਪਿਆ ਸਰਵ ਸੋਸਾਂ ਦੇ ਚਲਣ ਨੂੰ ਜੀਮਦਾ ਜਾਗਦਾ ਨਹੀਂ ਆਖੀਦਾ ਇਹ ਵੀ ਮਰਜ਼ ਕਰਦੇ ਆ ਜਿੰਨੇ ਚਿਰ ਤੱਕ ਉਸ ਦੀ ਯਾਦ ਨਾ ਚਲੇ ਤਉ ਦਿਤ ਚਿਤ ਆਏ ਮਹਾ ਅਨੰਦਾ ਜਿਸ ਵਿਸਰੇ ਸੋ ਮਰ ਜਾਏ ਜੀਵ ਜੇ ਕੋਈ ਸ਼ਕਤੀ ਯਾਦ ਸ਼ਕਤੀ ਇੱਕ ਪਰਬਲ ਸ਼ਕਤੀ ਪਰਿਪੂਰਣ ਪ੍ਰਮਾਤਮਾ ਨੇ ਸਾਨੂੰ ਦਿੱਤੀ ਹੈ ਅਗਰ ਉਹ ਯਾਦ ਦਾ ਹਿੱਸਾ ਬਣੇ ਤੇ ਯਾਦ ਦਾ ਐਸਾ ਕਦੋਂ ਬਣੇਗਾ ਜਦ ਸਮਝ ਦਾ ਹਿੱਸਾ ਬਣੇ ਵਰਨਾ ਨਹੀਂ ਬਣੇਗਾ। ਰੋਜ਼ ਲੋਕੀ ਕੀਰਤਨ ਕਰਦੇ ਨੇ ਸੁਣਦੇ ਨੇ ਭੁੱਲ ਜਾਂਦੇ ਨੇ। ਕਥਾ ਕਰਦੇ ਨੇ ਸੁਣਦੇ ਨੇ ਭੁੱਲ ਜਾਂਦੇ ਨੇ ਪਾਠ ਕਰਦੇ ਨੇ ਗੁਰਦੁਆਰੇ ਆਉਂਦੇ ਨੇ ਮੰਦਰ ਦੇ ਵਿੱਚ ਆਉਂਦੇ ਨੇ ਭਗਵਾਨ ਨੂੰ ਤੇ ਭੁੱਲ ਜਾਂਦੇ। ਜਿਹੜੇ ਨਹੀਂ ਆਉਂਦੇ ਉਹ ਵੀ ਭੁੱਲੇ ਜਿਹੜੇ ਆਉਂਦੇ ਨੇ ਉਹਨਾਂ ਨੂੰ ਵੀ ਭੁੱਲੇ ਕਾਰਨ ਜਿੰਨੇ ਚਿਰ ਤੱਕ ਸਮਝ ਪ੍ਰਭਾਵਤ ਨਹੀਂ ਤੇ ਸਮਝ ਦੇ ਵਿੱਚ ਨਹੀਂ ਆਉਂਦਾ ਕੋਈ ਯਾਦ ਦਾ ਹਿੱਸਾ ਨਹੀਂ ਬਣ ਸਕਦਾ ਤੇ ਮੈਂ ਫਿਰ ਅਰਜ਼ ਕਰਦਿਆਂ ਉਹ ਸਮਝ ਵਿੱਚ ਆ ਜਾਂਦਾ ਨਹੀਂ ਸਮਝ ਸਮਝ ਕੇ ਇਹ ਸਮਝ ਆ ਜਾਂਦੀ ਏ हे ਪ੍ਰਭੂ ਮੈਂ ਤੈਨੂੰ ਨਹੀਂ ਸਮਝ ਸਕਦਾ ਪਰ ਮੈਂ ਤੈਨੂੰ ਯਾਦ ਤੇ ਕਰ ਸਕਦਾ ਇਸ ਦੇ ਉੱਤੇ ਇੱਕ ਛੋਟਾ ਜਿਹਾ ਉਦਾਹਰਣ ਮੈਨੂੰ ਚੇਤੇ ਆਇਆ ਏ ਪੇਥਨ ਦੀ ਗੱਲ ਹੈ ਸਾਗਰ ਤੱਟ ਤੇ ਇੱਕ 5 ਸਾਲ ਸਾਢੇ 4 ਸਾਲ ਦਾ ਬੱਚਾ ਜ਼ਾਰੋ-ਜ਼ਾਰ ਰੋ ਰਿਹਾ ਏ ਉਸ ਵਕਤ ਦਾ ਇੱਕ ਮਹਾਨ ਸੰਤ ਸੁਕਰਾਤ ਪਹਿਲਦਾ ਹੋਇਆ ਉੱਥੇ ਆਇਆ ਦੇਖਦਾ ਹੈ ਬੱਚਾ ਰੋ ਰਿਹਾ ਹੈ ਕੋਲ ਆਇਆ ਸਿਰ ਤੇ ਹੱਥ ਰੱਖਿਆ ਆਖੇ ਬੈਠੇ ਕਿਉਂ ਰੋ ਰਹੇ ਹੋ ਉਹਦੇ ਹੱਥ ਵਿੱਚ ਪਿਆਲਾ ਸੀ ਪਿਆਲਾ ਕਿੰਨਾ ਕਾ ਬਾਬਾ ਇਹ ਸਾਗਰ ਜਿਹੜਾ ਨਾ ਮੈਂ ਪਿਆਲੇ 'ਚ ਭਰਨਾ ਚਾਹਾਂਗਾ ਇਹ ਸਾਗਰ ਮੇਰੇ ਪਿਆਲੇ 'ਚ ਆਣਾ ਚਾਹੀਦਾ ਕਰਾਂ ਕਿ ਮੈਂ ਕਾਫੀ ਦੇਰ ਦਾ ਥੱਕ ਗਿਆ। ਇਹ ਸਾਗਰ ਮੇਰੇ ਪਿਆਲੇ ਚ ਨਹੀਂ ਆਉਂਦਾ। ਕਹਿੰਨੇ ਬੱਚੇ ਦੀ ਇਹ ਗੱਲ ਸੁਣ ਕੇ ਸੁਕਰਾਤ ਦੀ ਵੀ ਚੀਖ ਨਿਕਲ ਗਈ ਰੋਣ ਲੱਗ ਪਿਆ। ਫਿਰ ਬੱਚਾ ਕਹਿਣ ਲੱਗਾ "ਬਾਬਾ ਤੂੰ ਤੇ ਸੰਤ ਹੈਂ ਫਕੀਰ ਹੈਂ ਤੂੰ ਵੀ ਮੇਰੀ ਤਰ੍ਹਾਂ ਰੋਣ ਲੱਗ ਪੈਂ।" ਤੇਰਾ ਪਿਆਲਾ ਕਿੱਥੇ ਹੈ? ਤੂੰ ਕਿਉਂ ਰੋਣ ਲੱਗ ਪੈਂ? ਤੇਰਾ ਪਿਆਲਾ ਕਿੱਥੇ ਹੈ? ਬੱਚੇ ਦੀ ਸਮਝ ਵਿੱਚ ਵੀ ਆ ਗਿਆ ਰੋਣਾ ਸਮਝਦੇ ਚੰਦਾ ਹੈ ਹਾਸਾ ਸਮਝਦੇ ਚੰਦਾ ਹੈ ਮਨੁੱਖ ਜਨਮ ਤੋਂ ਜੋ ਲੈ ਕੇ ਆਂਦਾ ਹੈ ਸੰਸਾਰ ਦੇ ਵਿੱਚ ਹਾਸਾ ਤੇ ਰੋਣਾ ਬਾਕੀ ਭਾਸ਼ਾ ਮਾਂ ਤੋਂ ਸਿੱਖਦਾ ਹੈ ਸਮਾਜ ਤੋਂ ਸਿੱਖਦਾ ਹੈ ਕੋਈ ਮਨੁੱਖ ਭਾਸ਼ਾ ਲੈ ਕੇ ਨਹੀਂ ਆਉਂਦਾ ਇੱਕ ਬੰਗਾਲੀ ਮਾਂ ਦਾ ਬੱਚਾ ਜੋ ਉਸ ਦੀ ਗੋਦ ਵਿੱਚ ਹੈ ਪੰਜਾਬੀ ਮਾਂ ਦੀ ਗੋਦ ਵਿੱਚ ਦੇ ਦਿੱਤਾ ਜਾਏ ਪੰਜਾਬੀ ਬੋਲੇਗਾ ਬੰਗਾਲੀ ਨਹੀਂ ਬੋਲੇਗਾ ਇਕ ਈਰਾਨੀ ਮਾਂ ਦਾ ਬੱਚਾ ਗੁਜਰਾਤੀ ਮਾਂ ਦੀ ਗੋਦ ਵਿੱਚ ਦੇ ਦਿੱਤਾ ਜਾਏ ਯਕੀਨ ਜਾਨੋ ਪਰਸ਼ੀਅਨ ਨਹੀਂ ਬੋਲੇਗਾ ਗੁਜਰਾਤੀ ਬੋਲੇਗਾ ਕਿ ਬਾਅਦ ਵਿੱਚ ਮਿਲਦੀ ਹੈ ਬਾਸ਼ਾ ਸਮਾਜ ਤਾਂ ਮਿਲਦੀ ਹੈ ਸੰਸਕਾਰਾਂ ਦੇ ਇਤਿਹਾਸਣਾ ਤੇ ਰੋਣਾ ਹੈ ਪਰ ਇਹ ਸਾਰੀ ਦੁਨੀਆ ਦਾ ਸਾਂਝਾ ਜਦ ਕੋਈ ਹੱਸ ਰਿਹਾ ਹੋਵੇ ਅਸੀਂ ਇਸ ਤਰ੍ਹਾਂ ਨਹੀਂ ਆਖਦੇ ਕਿ ਹਿੰਦੀ ਦੇ ਵਿੱਚ ਹੱਸਦਾ ਪਿਆ ਇਹ ਸਿੰਧੀ ਦੇ ਵਿੱਚ ਹੱਸਦਾ ਪਿਆ ਇੰਗਲਿਸ਼ ਦੇ ਵਿੱਚ ਹੱਸ ਰਿਹਾ ਜਾਂ ਜਰਮਨ ਦੇ ਵਿੱਚ ਹੱਸ ਰਿਹਾ ਪੰਜਾਬੀ ਦੇ ਚ ਹੱਸ ਰਿਹਾ ਹੈ ਜਾਂ ਬੰਗਾਲੀ ਦੇ ਚ ਹੱਸ ਰਿਹਾ ਹੈ ਹੱਸ ਰਿਹਾ ਹੈ ਹਾਸਾ ਸਾਂਝਾ ਹੈ ਸਾਰੀ ਦੁਨੀਆ ਦਾ ਸਾਂਝਾ ਹੈ ਇੱਕਦਮ ਸਮਝ ਦੇ ਚ ਆ ਜਾਂਦਾ ਹੈ ਰੋਣਾ ਵੀ ਸਾਂਝਾ ਹੈ ਕੋਈ ਰੋ ਰਿਹਾ ਹੋਵੇ ਕਈ ਥੋੜੀ ਅੱਖ ਦੇ ਆ ਗੁਜਰਾਤੀ ਦੇ ਚ ਰੋ ਰਿਹਾ ਹੈ ਮਰਾਠੀ ਦੇ ਚ ਰੋ ਰਿਹਾ ਹੈ ਹਿੰਦੀ ਦੇ ਚ ਰੋ ਰਿਹਾ ਹੈ ਜਾਂ ਸੰਸਕ੍ਰਿਤ ਦੇ ਚ ਰੋ ਰਿਹਾ ਹੈ ਇੰਗਲਿਸ਼ ਦੇ ਚ ਰੋ ਰਿਹਾ ਰੋਣਾ ਇੱਕਦਮ ਸਮਝ ਦੇ ਚ ਆਉਂਦਾ ਹੈ ਹਾਸਾ ਇੱਕਦਮ ਸਮਝ ਦੇ ਚ ਆਉਂਦਾ ਹੈ ਬੱਚਾ ਵੀ ਸਮਝ ਗਿਆ ਹੈ ਬਾਬਾ ਰੋ ਪਿਆ ਫਕੀਰ ਤੇ ਰੋ ਰਿਹਾ ਹੈ ਬਾਬਾ ਤੇਰਾ ਪਿਆਲਾ ਕਿੱਥੇ ਹੈ ਮੇਰਾ ਪਿਆਲਾ ਵੀ ਮੇਰੇ ਕੋਲ ਹੈ ਐ ਮੇਰੇ ਬੇਟੇ ਤੂੰ ਸਾਗਰ ਨੂੰ ਪਿਆਲੇ 'ਚ ਭਰਨਾ ਚਾਹਨਾ ਹੈ ਮੈਂ ਪੂਰੇ ਦੇ ਪੂਰੇ ਪਰਮਾਤਮਾ ਨੂੰ ਖੁਦਾ ਨੂੰ ਆਪਣੇ ਦਿਮਾਗ ਵਿੱਚ ਭਰਨਾ ਚਾਹਨਾ ਜਾਣਨਾ ਚਾਹਨਾ ਪਰ ਤੈਥੋਂ ਮੈਨੂੰ ਸਿੱਖਿਆ ਮਿਲ ਗਈ ਹੈ ਬੜਾ ਗਿਆਨ ਮਿਲ ਗਿਆ ਸਾਗਰ ਪਿਆਲੇ 'ਚ ਨਹੀਂ ਆਵੇਗਾ ਸਾਰੇ ਦਾ ਸਾਰਾ ਖੁਦਾ ਮੇਰੇ ਦਿਮਾਗ ਦੇ ਚ ਨਹੀਂ ਆ ਸਕਦਾ ਤੇ ਇਥੋਂ ਮੈਨੂੰ ਸਿੱਖਿਆ ਮਿਲ ਗਈ ਹੈ ਸਾਗਰ ਪਿਆਲੇ ਦੇ ਚ ਨਹੀਂ ਆਵੇਗਾ ਬੱਚੇ ਨੇ ਵੀ ਇਹ ਬੋਲ ਸੁਣ ਲੈ ਸਾਗਰ ਪਿਆਲੇ ਦੇ ਚ ਨਹੀਂ ਆਵੇਗਾ ਬਿਲਕੁਲ ਕੰਡੇ ਤੇ ਚਲਾ ਗਿਆ ਸਮੁੰਦਰ ਦੇ ਔਰ ਪਿਆਲਾ ਸਮੁੰਦਰ ਦੇ ਛੱਡ ਦਿੱਤਾ ਆਖਿਆ ਇਹ ਸਾਗਰ ਜੇ ਤੂੰ ਮੇਰੇ ਪਿਆਲੇ ਚ ਨਹੀਂ ਆਂਦਾ ਤੇ ਚਲੋ ਨਾ ਸਹੀ ਮੇਰਾ ਪਿਆਲਾ ਤੇ ਤੇਰੇ ਵਿੱਚ ਆ ਸਕਦਾ ਹੈ ਕਹਿੰਦੇ ਨੇ ਕਿ ਅਸੀ ਸਾਲ ਦਾ ਬੁੱਢਾ ਫਕੀਰ ਉਸ ਬੱਚੇ ਦੇ ਪੈਰੀਂ ਪੈ ਗਿਆ ਸਜਦਾ ਕੀਤਾ ਹੈ اے خدا ਤੂੰ ਤੇ ਸਾਰੇ ਦਾ ਸਾਰਾ ਮੇਰੇ ਵਿੱਚ ਨਹੀਂ ਪ੍ਰਗਟ ਹੋ ਸਕਦਾ ਮੈਂ ਸਾਰੇ ਦਾ ਸਾਰਾ ਤੇਰੇ ਵਿੱਚ ਲੀਨ ਹੋ ਸਕਦਾ ਸਮਝ ਆ ਗਈ ਮੈਨੂੰ ਸੂਰਜ ਦੀ ਕਿਰਨ ਮੇਰੇ ਘਰ ਆ ਸਕਦੀ ਹੈ ਉਸ ਦੀ ਰੋਸ਼ਨੀ ਮੇਰੇ ਘਰ ਆ ਸਕਦੀ ਹੈ कि ਜੇ ਮੈਂ ਜ਼िद ਕਰਾਂ ਨਹੀਂ ਇਹ ਸਾਰਾ ਸੂਰਜ ਮੇਰੇ ਘਰ ਆਵੇ ਮੇਰੇ ਕਮਰੇ 'ਚ ਮੇਰੇ ਨਾਲ ਬੈਠੇ ਜ਼ਮੀਨ ਨਾਲੋਂ ਹਜ਼ਾਰਾਂ ਗੁਣਾ ਵੱਡਾ ਏ ਸੂਰਜ ਸਾਰੀ ਧਰਤੀ ਦੇ ਉੱਤੇ ਵੀ ਜਿਸ ਨੂੰ ਥਾਂ ਕੋਈ ਨਹੀਂ ਤੇਰੇ ਕਮਰੇ 'ਚ ਥਾਂ ਮਿਲੇਗੀ ਤੇਰੇ ਕੋਲ ਥਾਂ ਮਿਲੇਗੀ ਪਰ ਆ ਸਕਦਾ ਏ ਉਹਦੀ ਕਿਰਨ ਆ ਸਕਦੀ ਏ ਉਹਦੀ ਰੋਸ਼ਨੀ ਆ ਸਕਦੀ ਏ ਪ੍ਰਮਾਤਮਾ ਦੇ ਗੁਣ ਆ ਸਕਦੇ ਨੇ ਪ੍ਰਮਾਤਮਾ ਦਾ ਆਨੰਦ ਆ ਸਕਦਾ ਏ ਪ੍ਰਮਾਤਮਾ ਦੀ ਚੇਤਨਾ ਅੰਦਰ ਪ੍ਰਗਟ ਹੋ ਸਕਦੀ ਏ ਤੂੰ ਸਮਰੱਥ ਵੜਾ ਮੇਰੀ ਮਤ ਥੋਰੀ ਹੀ ਰਾਮ ਪਰ ਜੇ ਕਿਦਰੇ ਕਿਨ ਕਾ ਮਾਤਰ ਵੀ ਪ੍ਰਗਟ ਹੋ ਜਾਏ ਤੋ ਪਾਤਸ਼ਾਹ ਕਹਿੰਦੇ ਨੇ ਕਿਨ ਕਾ ਏਕ ਜਿਸ ਜੀਬਸਾਵੇ ਤਾਂ ਕਿ ਮਹਿਮਾ ਗਨੇ ਨਾਵੇ ਸਹਬ ਰਹਿਮਤ ਕਰਨ ਈਸ਼ਵਰ ਤੁਹਾਡੀ ਯਾਦ ਦਾ ਹਿੱਸਾ ਬਣੇ ਗੁਰੂ ਤੁਹਾਡੀ ਯਾਦ ਦਾ ਹਿੱਸਾ ਬਣੇ ਪ੍ਰਭੂ ਤੁਹਾਡੀ ਸਮਝ ਦਾ ਹਿੱਸਾ ਬਣੇ ਤਾਂ ਕਿ ਕੀਤਾ ਹੋਇਆ ਇਹ ਉਦਮ ਉਪਰਾਲਾ ਸਫਲ ਹੋ ਸਕੇ ਇਤਨੇ ਵਿਚਾਰਾਂ ਪ੍ਰਵਾਨ ਕਰਨੀਆਂ ਸਾਰਿਆਂ ਦਾ ਬਾਰ-ਬਾਰ ਹਾਰਦਿਕ ਤੌਰ ਤੇ ਧੰਨਵਾਦ ਪੁੱਲ ਸੁਗਰੀ ਸ਼ਮਾ ਵਾਏ ਗੁਰੂ ਜੀ ਕਾ ਖਾਲਸਾ ਵਾਏ